ਬਹੁਤ ਸਾਰੇ ਕਿਸਾਨ, ਮਜ਼ਦੂਰ, ਮਾਤਾਵਾਂ, ਭੈਣਾਂ, ਸਾਰਿਆਂ ਨੂੰ ਫਤਿਹ ਬੁਲਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਇਹ ਆ ਵੀ ਜਿਹੜਾ ਰੇਲ ਰੋਕੋ ਅੰਦੋਲਨ ਅਸੀਂ ਕਰ ਰਹੇ ਸੀ, ਉਹਦੀ ਦਾਬ ਇੰਨੀ ਸਰਕਾਰ ਹੁਣ ਮੰਨ ਨਹੀਂ ਸੀ ਰਹੀ, ਪਿਛਲੇ 10 12 ਦਿਨਾਂ ਤੋਂ ਆਪਾਂ ਦੇਖ ਹੀ ਰਹੇ ਸੀਗੇ। ਫਿਰ ਸਵਾਲ ਉੱਠਦਾ ਸੀ ਕੋਈ ਨਵਾਂ ਪ੍ਰੋਗਰਾਮ ਦਈਏ ਜਿਹਦੇ ਨਾਲ ਸਰਕਾਰ ਦੇ ਉੱਤੇ ਪ੍ਰੈਸ਼ਰ ਬਣੇ, ਪ੍ਰੈਸ਼ਰ ਵਧੇ। ਉਸ ਕਰਕੇ ਦੋਵਾਂ ਫੋਰਮਾਂ ਨੇ ਐਲਾਨ ਕਰ ਦਿੱਤਾ ਵਾ ਵੀ ਆਉਣ ਵਾਲੇ ਸਮੇਂ ਵਿੱਚ ਉਹਦੀ ਡੇਟ ਤੇ ਟਾਈਮ ਕਿੰਨਾ ਹੋਊਗਾ, ਇਹ 22 ਵਾਲੀ ਰੈਲੀ 'ਚ ਐਲਾਨ ਹੋਣਾ ਵਾ। ਉਹਦੇ ਤੇ ਵੀ ਆਉਣ ਵਾਲੇ ਸਮੇਂ 'ਚ ਅਸੀਂ ਭਾਜਪਾ ਦੇ ਘਰਾਂ ਅਗਾੜੀ ਮੋਰਚਾ ਲਾਉਣਾ ਵਾ। ਮੋਰਚਾ ਕਿੰਨੇ ਸਮੇਂ ਦਾ ਹੋਊ, ਕਿਹੜੇ ਦਿਨ ਹੋਊਗਾ, ਇਹ ਆਉਣ ਵਾਲੇ ਸਮੇਂ 'ਚ 22 ਦੀ ਜਿਹੜੀ ਮਹਾ ਰੈਲੀਆਂ ਹੀ ਆ ਸਾਰੇ ਬਾਰਡਰਾਂ ਦੇ ਉੱਤੇ ਲੱਖਾਂ ਦੇ ਇਕੱਠ ਆ, ਉਹਦੇ ਵਿੱਚ ਆਪਾਂ ਐਲਾਨ ਕਰ ਦਾਂਗੇ। ਦੂਜਾ ਐਲਾਨ ਇਹ ਸੀਗਾ ਵੀ 2 ਜੂਨ ਨੂੰ ਪੂਰੇ ਪੰਜਾਬ ਹਰਿਆਣੇ ਦੇ ਵਿੱਚੋਂ ਟਰੈਕਟਰ ਟਰਾਲੀਆਂ ਰਾਹੀਂ ਵੱਡੇ ਕਾਫਲੇ ਜਿਵੇਂ 13 ਫਰਵਰੀ ਨੂੰ ਆਏ ਆ ਮੋਰਚੇ ਵਾਲੇ, ਉਵੇਂ ਆਉਣਗੇ, ਉਹਦੀ ਲਾਮਬੰਦੀ ਹੋਰ ਵਧਾਉਣ ਵਾਸਤੇ ਇਹ ਵੀ ਐਲਾਨ ਕਰ ਦਿੱਤਾ। ਤੀਜਾ ਐਲਾਨ ਵੀ ਪ੍ਰਧਾਨ ਮੰਤਰੀ ਜੀ ਇਕੱਲਾ ਪਟਿਆਲੇ ਨਹੀਂ, ਜਲੰਧਰ 'ਚ ਵੀ ਕਨਸੋਹਾਂ ਨੇ ਤੇ ਪਠਾਨਕੋਟ 'ਚ ਵੀ, ਵੱਖ-ਵੱਖ ਡੇਟਾਂ ਨੇ, ਮੀਡੀਆ ਰਾਹੀਂ ਪਤਾ ਲੱਗਦਾ, ਸਾਡੇ ਕੋਲ ਤਾਂ ਕੋਈ ਨਹੀਂ। ਫਿਰ ਉਹਨੂੰ ਜਿਹੜਾ ਵਾ ਆਪਾਂ ਸਵਾਲ ਜਵਾਬ ਕਰਨੇ ਆ ਤਾਂ ਅਸੀਂ ਵੱਡੇ ਕਾਫਲੇ ਬਣਾ ਕੇ ਜਿੱਥੇ ਵੀ ਪ੍ਰਧਾਨ ਮੰਤਰੀ ਸਾਹਿਬਾਨ ਦੀ ਰੈਲੀ ਹੋਊਗੀ ਉਧਰ ਨੂੰ ਵਧਾਂਗੇ ਅੱਗੇ। ਔਰ ਅਸੀਂ ਮੰਗ ਤਾਂ ਇਹ ਕਰਾਂਗੇ ਪ੍ਰਸ਼ਾਸਨ ਕੋਲੋਂ ਵੀ ਸਾਡੇ ਪ੍ਰਧਾਨ ਮੰਤਰੀ ਕੋਲ ਸਵਾਲ ਜਵਾਬ ਕਰਾ ਦਿੱਤੇ ਜਾਣ। ਜੇ ਸਵਾਲ ਜਵਾਬ ਕਰ ਲੈਣਗੇ ਤੇ ਵਿਰੋਧ ਵੀ ਨਹੀਂ ਕਰਾਂਗੇ, ਨਹੀਂ ਤਾਂ ਜਿੰਨੇ ਜੋਗੇ ਆ ਫਿਰ ਉਹਦੇ ਸਵਾਲ ਜਵਾਬ ਕਰਨ ਵਾਸਤੇ ਉਧਰ ਰੈਲੀ ਵਾਲੇ ਪਾਸੇ ਜਾਵਾਂਗੇ। ਇਸ ਕਰਕੇ ਇਹ ਤਿੰਨ ਐਲਾਨ ਆ ਗਏ ਆ। ਤਿੰਨ ਐਲਾਨ ਕਰਨ ਤੋਂ ਬਾਅਦ ਫਿਰ ਇੰਨੀਆਂ ਥਾਵਾਂ ਤੇ ਅਸੀਂ ਨਿਬੜ ਜਾਵਾਂਗੇ, ਇਹ ਵੀ ਦੇਖਣ ਵਾਲੀ ਗੱਲ ਸੀ। ਔਰ ਫਿਰ ਰੇਲ ਰੋਕੋ ਦਾ ਜਦੋਂ ਦਬਾਅ ਨਹੀਂ ਸਰਕਾਰ ਮੰਨ ਰਹੀ ਹੈਗੀ, ਫਿਰ ਉਹਦੇ ਚੋਂ ਸੀਗਾ ਵੀ ਇਹਨੂੰ ਕੇਰਾਂ ਆਪਾਂ ਪੋਸਟਪੋਨ ਕਰ ਦਈਏ। ਇਹ ਨਹੀਂ ਵੀ ਅਖੀਰਲਾ ਹਥਿਆਰ ਹੈ, ਬਾਅਦ ਚ ਰੇਲ ਤੇ ਆਉਣਾ ਹੀ ਨਹੀਂ। ਫਿਲਹਾਲ ਇਹਨੂੰ ਪੋਸਟਪੋਨ ਕਰਕੇ ਜਿਹੜਾ 100 ਦਿਨ ਪੂਰਾ ਹੋ ਰਿਹਾ, ਸਭ ਤੋਂ ਵੱਧ ਧਿਆਨ ਉੱਧਰ ਦਈਏ ਵੀ ਲੱਖਾਂ ਦੇ ਇਕੱਠ ਕਰਨੇ ਆ ਸਾਰੇ ਬਾਰਡਰਾਂ ਤੇ, ਇਹ ਸ਼ੰਭੂ ਤੇ, ਖਨੌਰੀ ਤੇ, ਡੱਬਵਾਲੀ, ਰਤਨਪੁਰਾ, ਰਾਜਸਥਾਨ ਦੇ ਵਿੱਚ, ਤੋਂ ਉਹਨਾਂ ਇਕੱਠਾਂ ਵੱਲ ਧਿਆਨ ਦੇ ਕੇ ਗਿਣਤੀ ਵਧਾ ਦਈਏ। ਇਹ ਅਰ ਇਹ ਤੋਂ ਗਾਂਹ ਜਿਹੜੇ ਅਗਲੇ ਐਲਾਨ ਹੈ, ਪ੍ਰਧਾਨ ਮੰਤਰੀ ਨੂੰ ਸਵਾਲ ਕਰਨ ਵਧਣਾ ਵਾ, ਭਾਜਪਾ ਦੇ ਘਰਾਂ ਅੱਗੇ ਮੋਰਚੇ ਲਾਉਣੇ ਆ, ਜਾਂ 2 ਜੂਨ ਨੂੰ ਵੱਡੇ ਕਾਫਲੇ ਟਰੈਕਟਰ ਟਰਾਲੀਆਂ ਰਾਹੀਂ ਬਾਰਡਰਾਂ ਤੇ ਲੈ ਕੇ ਆਉਣੇ ਆ, ਸਾਡਾ ਕੰਮ ਹੁਣ ਵੱਧ ਗਿਆ। ਇਸ ਕਰਕੇ ਸਾਰੇ ਕਿਸਾਨ ਭਰਾਵਾਂ ਨਾਲ ਬੇਨਤੀ ਕਰਦੇ ਆ ਵੀ ਕਿਉਂ ਨਾ ਹੁਣ ਆਪਾਂ ਰੇਲ ਰੋਕੋ ਆਪਾਂ ਹੁਣ ਇੱਥੋਂ ਵਾਪਸ ਲੈ ਲਈਏ। ਠੀਕ ਆ ਭਾਈ?
ਤੇ ਫਿਰ ਭਾਈ ਆ ਜਿਹੜਾ ਸੰਦ ਸਮਾਨ ਆ, ਕਾਲ ਨਹੀਂ ਕਰ ਰਹੇ ਸੰਦ ਸਮਾਨ, ਬੰਦੇ ਆਪਣੇ ਇੰਨਾ ਡਿਸਪਲਿਨ ਵਾਲੇ ਆ, 10 ਮਿੰਟਾਂ 'ਚ ਲੱਥਣਾ ਚਾਹੀਦਾ। ਆਪਾਂ ਆਪਣੀ ਜਾਲੀ ਵੀ ਰੀਝ ਨਾਲ ਸਾਂਭਣੀ ਆ ਆ ਟੈਂਟ ਵਗੈਰਾ ਵੀ ਸਾਂਭਣਾ, ਮੈਟ ਵੀ ਸਾਡੇ ਪਏ ਹੋਏ ਆ, ਸਾਰਾ ਕੁਝ ਸਾਂਭ ਕੇ ਜਿਹੜਾ ਆਪਣਾ ਸਾਂਝਾ ਵਸਮਾਨ ਆ ਉਹ ਆਪਾਂ ਅਸੀਂ ਇੱਥੇ ਬੰਦੇ ਖਲੋਤੇ ਕਰ ਲੈਂਦੇ ਆ। ਬਾਕੀ ਆਪੋ ਆਪਣਾ ਕੋਈ ਕਾਲ ਨਹੀਂ ਹੈਗੀ, ਅੱਧਾ ਘੰਟਾ ਲੱਗਾ, ਪੌਣਾ ਘੰਟਾ ਲੱਗੇ, ਕਿਸੇ ਨੇ ਇੱਥੋਂ ਕਾਲ 'ਚ ਜਾਣ ਦੀ ਯਤਨ ਨਹੀਂ ਕਰਨਾ। ਸਾਰਾ ਸੰਦ ਸਮਾਨ ਅਸੀਂ 10-15 ਮਿੰਟਾਂ ਵਿੱਚ ਸਾਂਭ ਕੇ ਜਾਣਾ ਵਾ। ਇਹ ਦੋਵਾਂ ਫੋਰਮਾਂ ਦੇ ਫੈਸਲੇ ਸੀ। ਹੁਣ ਅਸੀਂ ਰੇਲ ਟਰੈਕ ਜਿਹੜਾ ਵਾ ਖਾਲੀ ਕਰਨ ਵਾਲੇ ਪਾਸੇ ਨੂੰ ਵਧੀਏ। ਧੰਨਵਾਦ।
ਪੰਧੇਰ ਸਾਹਿਬ, ਜਿਹੜੇ ਤਿੰਨ ਨੌਜਵਾਨ ਕਿਸਾਨ ਉਹਨਾਂ ਦੇ ਪਰਿਵਾਰਾਂ ਦੇ
ਬਿਲਕੁਲ, ਅਸੀਂ ਜੋ ਵੀ ਕਰਦੇ ਹੈਗੇ ਆ, ਸਾਰੀਆਂ ਜਥੇਬੰਦੀਆਂ ਜਿਹੜੀ ਜਿਹੜੀ ਜਥੇਬੰਦੀ ਨਾਲ ਜੁੜੇ ਹੁੰਦੇ ਆ ਸਾਡੇ ਕਿਸਾਨ, ਉਹਨਾਂ ਨਾਲ ਗੱਲ ਕਰਕੇ ਸਹਿਮਤੀ ਬਣਾ ਕੇ, ਕਿਉਂਕਿ ਅਸੀਂ ਮੁੱਦਾ ਤਾਂ ਨਹੀਂ ਛੱਡਿਆ ਹੈਗਾ ਤੇ ਅਸੀਂ ਕਿਸਾਨਾਂ ਦੀ ਰਿਹਾਈ ਵਾਲਾ ਮੁੱਦਾ ਛੱਡਤਾ। ਇਸ ਮੁੱਦੇ ਨੂੰ ਤਿੱਖਾ ਇਹ ਸਵਾਲ ਆ ਵੀ ਜਿਹੜੇ ਸਾਨੂੰ ਇੱਕ ਤਾਂ ਸਵਾਲ ਕਰ ਰਹੇ ਆ, ਕੋਈ ਕਹਿੰਦਾ ਤੁਹਾਨੂੰ ਦੋ ਨੂੰ ਕੁੱਟ ਦੇਣਾ, ਕੋਈ ਕਹਿੰਦਾ ਛਿੱਤਰ ਮਾਰਨੇ ਆ, ਕੋਈ ਕੁਛ ਬੋਲੀ ਜਾਂਦਾ। ਇਸ ਕਰਕੇ ਫਿਰ ਉਹਨਾਂ ਦੇ ਬਾਰਾਂ ਮੂਰੇ ਅਸੀਂ ਚਲੇ ਜਾਂਦੇ ਵੀ ਤੁਸੀਂ ਜੋ ਕੁਝ ਕਰਨਾ ਕਰ ਲਓ, ਅਸੀਂ ਤੁਹਾਡੇ ਘਰਾਂ ਗਾਰੀ ਆ ਰਹੇ ਹਾਂ। ਇਹਨੂੰ ਵੱਡਾ ਐਲਾਨ ਆ, ਇਸ ਕਰਕੇ ਅਸੀਂ ਉੱਧਰ ਵੱਧ ਰਹੇ ਹਾਂ।